Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਅੱਜ ਕੈਬਨਿਟ ਦੀ ਮੀਟਿੰਗ 'ਚ ਮੁੱਖ ਮੰਤਰੀ Bhagwant Mann ਲੈਣਗੇ ਵੱਡੇ ਫੈਸਲੇ, ਬਜਟ ਸੈਸ਼ਨ ਦੀਆਂ ਤਰੀਕਾਂ ਦਾ ਹੋ ਸਕਦਾ ਹੈ ਐਲਾਨ। ਪੰਜਾਬ ਸਰਕਾਰ ਵੱਲੋਂ ਕੀਤੀ ਜਾ ਰਹੀ ਬੁਲਡੋਜ਼ਰ ਕਾਰਵਾਈ ਤੇ ਹਾਈ ਕੋਰਟ ਤੋਂ ਆਈ ਵੱਡੀ ਖਬਰ, ਪੰਜਾਬ ਸਰਕਾਰ ਇਸ ਮਾਮਲੇ 'ਚ ਆਪਣਾ ਜਵਾਬ ਕਰੇਗੀ ਦਾਇਰ। ਅਕਾਲੀ ਦਲ ਦੀ ਭਰਤੀ ਬਾਰੇ ਜਲਦ ਬੁਲਾਈ ਜਾਵੇਗੀ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ, ਜਥੇਦਾਰ ਸਾਹਿਬ ਨੇ ਦਿੱਤਾ ਵੱਡਾ ਬਿਆਨ। ਪੰਜਾਬ 'ਚ ਪ੍ਰਾਪਰਟੀ ਧਾਰਕਾਂ ਨੂੰ ਮਿਲੀ ਵੱਡੀ ਰਾਹਤ, Bhagwant Mann ਸਰਕਾਰ ਨੇ ਨੋਟੀਫਿਕੇਸ਼ਨ ਕੀਤਾ ਜਾਰੀ। ਪ੍ਰਤਾਪ ਸਿੰਘ ਬਾਜਵਾ ਨੇ ਫਿਰ ਸੀਐਮ Bhagwant Mann ਤੇ ਸਾਧਿਆ ਨਿਸ਼ਾਨਾ, ਕਿਹਾ ਨਸ਼ਿਆਂ ਦੇ ਖਾਤਮੇ ਲਈ ਨਵੀਆਂ ਸਮਾਂ ਹੱਦਾਂ ਤੈਅ ਕਰਨੀਆਂ ਛੱਡੋ ਤੇ ਕੰਮ ਕਰੋ। ਪੰਜਾਬ ਦੀਆਂ ਵਿਦਿਆਰਥਣਾਂ ਲਈ ਵੱਡੀ ਖੁਸ਼ਖਬਰੀ, ਸਰਕਾਰ ਨੇ ਸ਼ੁਰੂ ਕੀਤੀ ਨਵੀਂ ਪਹਿਲਕਦਮੀ। ਅੱਜ ਪੰਜਾਬ 'ਚ ਫਿਰ ਤੋਂ ਪੈ ਸਕਦਾ ਹੈ ਭਾਰੀ ਮੀਂਹ, ਮੌਸਮ ਵਿਭਾਗ ਨੇ ਅਲਰਟ ਕੀਤਾ ਜਾਰੀ। 7 ਮਾਰਚ ਨੂੰ ਹੋਵੇਗੀ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਦੀ ਇਕੱਤਰਤਾ, ਸ਼੍ਰੋਮਣੀ ਕਮੇਟੀ ਦੇ ਆਉਣ ਵਾਲੇ ਬਜਟ ਸੰਬੰਧੀ ਹੋਵੇਗੀ ਵਿਚਾਰ ਚਰਚਾ। ਅੱਜ ਕੈਬਨਿਟ ਦੀ ਮੀਟਿੰਗ ਤੋਂ ਬਾਅਦ ਮੁੱਖ ਮੰਤਰੀ Bhagwant Mann ਕਿਸਾਨਾਂ ਨਾਲ ਕਰਨਗੇ ਮੀਟਿੰਗ, ਕਿਸਾਨਾਂ ਨੂੰ ਮੀਟਿੰਗ ਦਾ ਦਿੱਤਾ ਸੱਦਾ। ਮੁੱਖ ਮੰਤਰੀ Bhagwant Mann ਦੀ ਅਗਵਾਈ ਵਿੱਚ ਅੱਜ ਪੰਜਾਬ ਕੈਬਨਿਟ ਦੀ ਮੀਟਿੰਗ ਹੋਣ ਜਾ ਰਹੀ ਹੈ। ਇਹ ਮੀਟਿੰਗ ਚੰਡੀਗੜ੍ਹ ਸਥਿਤ ਮੁੱਖ ਮੰਤਰੀ ਦੀ ਰਿਹਾਇਸ਼ ਤੇ ਦੁਪਹਿਰ 12 ਵਜੇ ਹੋਵੇਗੀ। ਹਾਲ ਦੀ ਘੜੀ ਮੀਟਿੰਗ ਸੰਬੰਧੀ ਕੋਈ ਏਜੰਡਾ ਸਾਂਝਾ ਨਹੀਂ ਕੀਤਾ ਗਿਆ। ਇਹ ਮੀਟਿੰਗ ਮੁੱਖ ਮੰਤਰੀ Bhagwant Mann ਦੀ ਅਗਵਾਈ ਵਿੱਚ ਹੋਵੇਗੀ। ਇਸ ਮੀਟਿੰਗ 'ਚ ਬਜਟ ਸੈਸ਼ਨ ਦੀਆਂ ਤਰੀਕਾਂ ਦਾ ਐਲਾਨ ਹੋ ਸਕਦਾ ਹੈ। ਇਹ ਮੀਟਿੰਗ ਚੰਡੀਗੜ੍ਹ ਦੇ ਸੈਕਟਰ 2 ਵਿੱਚ ਹੋਵੇਗੀ। ਇਸ ਮੀਟਿੰਗ 'ਚ ਆਉਣ ਵਾਲੇ ਬਜਟ ਸੈਸ਼ਨ ਬਾਰੇ ਚਰਚਾ ਹੋ ਸਕਦੀ ਹੈ। ਇਸ ਦੇ ਨਾਲ ਹੀ ਚਰਚਾ ਹੈ ਕਿ ਮੀਟਿੰਗ 'ਚ ਮਹਿਲਾਵਾਂ ਦੇ ਖਾਤਿਆਂ 'ਚ ਪੈਸੇ ਪਾਉਣ ਸਣੇ ਕਈ ਅਹਿਮ ਮੁੱਦਿਆਂ 'ਤੇ ਫੈਸਲਾ ਵੀ ਹੋ ਸਕਦਾ ਹੈ। ਜਾਣਕਾਰੀ ਅਨੁਸਾਰ ਪੰਜਾਬ ਮੰਤਰੀ ਮੰਡਲ ਵੱਲੋਂ ਇਸ ਮੀਟਿੰਗ 'ਚ ਵਪਾਰੀਆਂ ਨੂੰ ਵੱਡੀ ਰਾਹਤ ਦੇਣ ਲਈ ਕੋਈ ਵੱਡਾ ਫੈਸਲਾ ਲਿਆ ਜਾ ਸਕਦਾ ਹੈ। ਪੰਜਾਬ ਸਰਕਾਰ ਵੱਲੋਂ ਨਸ਼ਾ ਤਸਕਰਾਂ 'ਤੇ ਕੀਤੀ ਜਾ ਰਹੀ ਬੁਲਡੋਜ਼ਰ ਕਾਰਵਾਈ ਦਾ ਮਾਮਲਾ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਪਹੁੰਚ ਗਿਆ ਹੈ। ਇਸ ਮਾਮਲੇ 'ਚ ਦਾਇਰ ਕੀਤੀ ਗਈ ਇੱਕ ਜਨਹਿਤ ਪਟੀਸ਼ਨ 'ਚ ਦਲੀਲ ਦਿੱਤੀ ਗਈ ਹੈ ਕਿ ਨਸ਼ਾ ਤਸਕਰਾਂ ਦੀ ਜਾਇਦਾਦ ਜ਼ਬਤ ਕਰਨਾ ਜਾਇਜ਼ ਹੈ, ਪਰ ਇਸ ਨੂੰ ਢਾਉਣਾ ਕਿਸੇ ਵੀ ਪੱਧਰ 'ਤੇ ਜਾਇਜ਼ ਨਹੀਂ ਹੈ। ਸਰਕਾਰ ਦੀ ਇਸ ਕਾਰਵਾਈ ਨੂੰ ਸੁਪਰੀਮ ਕੋਰਟ ਦੇ ਹੁਕਮਾਂ ਦੇ ਵਿਰੁੱਧ ਵੀ ਕਿਹਾ ਗਿਆ ਹੈ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਇਸ ਮਾਮਲੇ ਦੀ ਅਗਲੀ ਸੁਣਵਾਈ 4 ਮਾਰਚ ਯਾਨੀ ਕੱਲ੍ਹ ਨੂੰ ਤੈਅ ਕੀਤੀ ਹੈ। ਇਸ ਦੇ ਨਾਲ ਹੀ ਪਟੀਸ਼ਨਕਰਤਾ ਨੇ ਅਦਾਲਤ ਵਿੱਚ ਦਲੀਲ ਦਿੱਤੀ ਹੈ ਕਿ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੀ ਆਮਦਨ ਤੋਂ ਬਣੀਆਂ ਜਾਇਦਾਦਾਂ ਨੂੰ ਸੀਲ ਕੀਤਾ ਜਾ ਸਕਦਾ ਹੈ, ਪਰ ਉਹਨਾਂ ਨੂੰ ਢਾਹਿਆ ਨਹੀਂ ਜਾ ਸਕਦਾ। ਇਸ ਮਾਮਲੇ 'ਚ ਪੰਜਾਬ ਸਰਕਾਰ, ਲੁਧਿਆਣਾ ਪ੍ਰਸ਼ਾਸਨ ਅਤੇ ਟਰਾਂਸਪੋਰਟ ਵਿਭਾਗ ਨੂੰ ਧਿਰ ਬਣਾਇਆ ਗਿਆ ਹੈ। ਹੁਣ ਪੰਜਾਬ ਸਰਕਾਰ ਇਸ ਮਾਮਲੇ 'ਚ ਆਪਣਾ ਜਵਾਬ ਦਾਇਰ ਕਰੇਗੀ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਆਪਣੀ ਰਿਹਾਇਸ਼ 'ਤੇ ਗੱਲਬਾਤ ਕਰਦਿਆਂ ਕਿਹਾ ਕਿ ਉਹਨਾਂ ਨੇ ਹੁਸ਼ਿਆਰਪੁਰ ਵਿਖੇ ਬੀਤੇ ਦਿਨੀਂ ਹਰਜਿੰਦਰ ਸਿੰਘ ਧਾਮੀ ਨਾਲ ਉਹਨਾਂ ਦੇ ਨਿਵਾਸ ਸਥਾਨ 'ਤੇ ਮੁਲਾਕਾਤ ਕੀਤੀ ਸੀ। ਸਿੰਘ ਸਾਹਿਬ ਨੇ ਆਖਿਆ ਕਿ ਨਾਲ ਹੀ ਉਹਨਾਂ ਨੂੰ ਅਪੀਲ ਕੀਤੀ ਹੈ ਕਿ ਉਹ ਆਪਣਾ ਅਸਤੀਫਾ ਵਾਪਿਸ ਲੈਣ, ਕਿਉਂਕਿ ਪੰਥ ਨੂੰ ਇਸ ਔਖੇ ਸਮੇਂ 'ਚ ਉਹਨਾਂ ਦੀ ਲੋੜ ਹੈ। ਉਹਨਾਂ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ 7 ਮੈਂਬਰੀ ਕਮੇਟੀ ਦੇ ਗਠਨ ਨੂੰ 2.5 ਮਹੀਨੇ ਬੀਤ ਗਏ ਹਨ, ਪਰ ਕਮੇਟੀ ਦਾ ਕੰਮ ਬਹੁਤ ਹੌਲੀ ਹੈ ਅਤੇ ਕਮੇਟੀ ਨੇ ਰਿਪੋਰਟ ਸੌਂਪੀ ਹੈ ਕਿ ਅਕਾਲੀ ਦਲ ਕਮੇਟੀ ਦਾ ਸਮਰਥਨ ਨਹੀਂ ਕਰ ਰਿਹਾ, ਪਰ ਅਸੀਂ ਕਮੇਟੀ ਨੂੰ ਅਕਾਲੀ ਦਲ ਤੋਂ ਸਮਰਥਨ ਲੈਣ ਦੀ ਬਜਾਏ ਆਪਣੀ ਪ੍ਰਕਿਰਿਆ ਸ਼ੁਰੂ ਕਰਨ ਦੇ ਹੁਕਮ ਦਿੱਤੇ ਹਨ। ਉਹਨਾਂ ਨੇ ਆਖਿਆ ਹੈ ਕਿ ਹੁਣ ਤੱਕ ਮੈਨੂੰ ਕਮੇਟੀ ਦੇ ਕਨਵੀਨਰ ਤੋਂ ਹਰਜਿੰਦਰ ਸਿੰਘ ਧਾਮੀ ਦਾ ਅਸਤੀਫਾ ਮਿਲਿਆ ਹੈ ਅਤੇ ਕਿਰਪਾਲ ਸਿੰਘ ਬਡੂੰਗਰ ਦਾ ਅਸਤੀਫਾ ਅਜੇ ਤੱਕ ਨਹੀਂ ਮਿਲਿਆ ਅਤੇ ਉਹਨਾਂ ਨੇ ਕਮੇਟੀ ਦੇ ਬਾਕੀ ਪੰਜ ਮੈਂਬਰਾਂ ਨੂੰ ਭਰਤੀ ਦੀ ਪ੍ਰਕਿਰਿਆ ਸ਼ੁਰੂ ਕਰਨ ਦੇ ਹੁਕਮ ਦਿੱਤੇ ਹਨ। ਉਹਨਾਂ ਆਖਿਆ ਹੈ ਕਿ ਹੁਣ ਤੱਕ ਚੱਲ ਰਹੀ ਭਰਤੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਅਨੁਸਾਰ ਨਹੀਂ ਹੈ। ਸਿੰਘ ਸਾਹਿਬ ਨੇ ਅੱਗੇ ਆਖਿਆ ਹੈ ਕਿ ਜੇਕਰ ਇਹ ਦੋਵੇਂ ਮੈਂਬਰ ਕਮੇਟੀ ਦਾ ਹਿੱਸਾ ਨਹੀਂ ਹੋਣਗੇ ਤਾਂ ਜਲਦ ਹੀ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਬੁਲਾ ਕੇ ਭਰਤੀ ਕਮੇਟੀ ਦੀ ਅਗਵਾਈ ਕਰਨ ਲਈ ਇਹਨਾਂ ਪੰਜ ਮੈਂਬਰਾਂ 'ਚੋਂ ਕੋਆਰਡੀਨੇਟਰ ਦੀ ਚੋਣ ਕੀਤੀ ਜਾਵੇਗੀ। ਉਹਨਾਂ ਆਖਿਆ ਕਿ ਹੁਣ ਤੱਕ ਚੱਲ ਰਹੀ ਭਰਤੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਅਨੁਸਾਰ ਨਹੀਂ ਹੈ ਅਤੇ ਇਸ ਲਈ ਪੰਜ ਮੈਂਬਰੀ ਕਮੇਟੀ ਜਲਦੀ ਹੀ 2 ਦਸੰਬਰ ਦੇ ਹੁਕਮਨਾਮੇ ਅਨੁਸਾਰ ਭਰਤੀ ਸ਼ੁਰੂ ਕਰੇਗੀ। ਪੰਜਾਬ ਦੀ Bhagwant Mann ਸਰਕਾਰ ਵੱਲੋਂ ਪੂਡਾ ਦੇ ਪ੍ਰਾਪਰਟੀ ਧਾਰਕਾਂ ਨੂੰ ਵੱਡੀ ਰਾਹਤ ਦਿੱਤੀ ਗਈ ਹੈ, ਜਿਸ ਦੇ ਤਹਿਤ ਉਹਨਾਂ ਨੂੰ ਬਕਾਇਆ ਕਿਸ਼ਤਾਂ ਦਾ ਜੁਰਮਾਨਾ ਨਹੀਂ ਦੇਣਾ ਪਵੇਗਾ। ਇਸ ਸੰਬੰਧ 'ਚ ਨੋਟੀਫਿਕੇਸ਼ਨ ਸ਼ਹਿਰੀ ਵਿਕਾਸ ਵਿਭਾਗ ਵੱਲੋਂ ਜਾਰੀ ਕੀਤਾ ਗਿਆ ਹੈ, ਜੋ ਕਿ Housing and Urban Development Department ਦੇ ਅਧੀਨ ਕੰਮ ਕਰ ਰਹੀ ਅਥਾਰਟੀ 'ਤੇ ਵੀ ਲਾਗੂ ਹੋਵੇਗਾ। ਇਸ ਦੇ ਮੁਤਾਬਿਕ ਬੋਲੀ ਦੇ ਜ਼ਰੀਏ ਪ੍ਰਾਪਰਟੀ ਖਰੀਦਣ ਵਾਲੇ ਜੋ ਲੋਕ ਹੁਣ ਤੱਕ ਆਪਣੇ ਪਲਾਟ, ਫਲੈਟ, ਕਮਰਸ਼ੀਅਲ ਪ੍ਰਾਪਰਟੀ ਦੀਆਂ ਬਕਾਇਆ ਕਿਸ਼ਤਾਂ ਦੀ ਅਦਾਇਗੀ ਨਹੀਂ ਕਰ ਸਕੇ, ਨੂੰ ਜੁਰਮਾਨੇ ਤੋਂ ਛੋਟ ਦਿੱਤੀ ਗਈ ਹੈ, ਭਾਵੇਂ ਕਿ ਇਹਨਾਂ ਲੋਕਾਂ ਨੂੰ ਬਕਾਇਆ ਕਿਸ਼ਤਾਂ ਦੇ ਨਾਲ ਵਿਆਜ ਦੇਣਾ ਹੋਵੇਗਾ। ਸਰਕਾਰ ਵੱਲੋਂ ਜਾਰੀ ਕੀਤੀ ਗਈ ਪਾਲਿਸੀ ਦੇ ਅਧੀਨ ਉਹਨਾਂ ਲੋਕਾਂ ਨੂੰ ਵੀ ਰਾਹਤ ਮਿਲੀ ਹੈ ਜੋ ਡੈਡਲਾਈਨ ਖਤਮ ਹੋਣ ਦੇ ਬਾਅਦ ਵੀ ਪ੍ਰਾਪਰਟੀ 'ਚ ਕੰਸਟਰਕਸ਼ਨ ਨਹੀਂ ਕਰ ਸਕੇ ਹਨ। ਇਹਨਾਂ ਲੋਕਾਂ ਨੂੰ NCF 'ਚ 50% ਦੀ ਛੋਟ ਦਿੱਤੀ ਗਈ ਹੈ, ਜੋ 30 ਜੂਨ ਤੱਕ ਬਕਾਇਆ ਰਾਸ਼ੀ ਜਮ੍ਹਾਂ ਕਰਵਾ ਸਕਦੇ ਹਨ। ਮੁੱਖ ਮੰਤਰੀ Bhagwant Mann ਵੱਲੋਂ ਪੰਜਾਬ ਨੂੰ ਨਸ਼ਾ ਮੁਕਤ ਸੂਬਾ ਬਣਾਉਣ ਲਈ ਇੱਕ ਹੋਰ ਸਮਾਂ ਸੀਮਾ ਨਿਰਧਾਰਤ ਕੀਤੇ ਜਾਣ ਤੋਂ ਬਾਅਦ ਪੰਜਾਬ ਵਿਧਾਨ ਸਭਾ 'ਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਮੁੱਖ ਮੰਤਰੀ ਨੂੰ ਸਮਾਂ ਸੀਮਾ ਦੀ ਖੇਡ ਨਾ ਖੇਡਣ ਦੀ ਚੇਤਾਵਨੀ ਦਿੱਤੀ ਹੈ ਅਤੇ ਉਹਨਾਂ ਨੂੰ ਜ਼ਮੀਨੀ ਪੱਧਰ 'ਤੇ ਇਮਾਨਦਾਰੀ ਨਾਲ ਕੰਮ ਕਰਨਾ ਸ਼ੁਰੂ ਕਰਨ ਲਈ ਕਿਹਾ ਹੈ। ਉਹਨਾਂ ਕਿਹਾ ਕਿ ਇਹ ਬਹੁਤ ਬੇਤੁਕਾ ਜਾਪਦਾ ਹੈ ਕਿ ਮੁੱਖ ਮੰਤਰੀ ਨੇ ਇੱਕ ਵਾਰ ਫਿਰ ਸੂਬੇ 'ਚ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਹੈ ਅਤੇ ਸੀਨੀਅਰ ਪੁਲਿਸ ਅਧਿਕਾਰੀਆਂ ਅਤੇ ਨੌਕਰਸ਼ਾਹਾਂ ਨੂੰ 3 ਮਹੀਨਿਆਂ ਦੇ ਅੰਦਰ ਪੰਜਾਬ ਨੂੰ ਨਸ਼ਾ ਮੁਕਤ ਸੂਬਾ ਬਣਾਉਣ ਲਈ ਪ੍ਰਭਾਵਸ਼ਾਲੀ ਨੀਤੀ ਸ਼ੁਰੂ ਕਰਨ ਲਈ ਸਮਾਂ ਸੀਮਾ ਨਿਰਧਾਰਤ ਕੀਤੀ ਹੈ। ਕੀ ਉਹ ਪੰਜਾਬੀਆਂ ਨੂੰ ਇਹ ਦੱਸਣ ਦੀ ਖੇਚਲ ਕਰਨਗੇ ਕਿ ਉਹਨਾਂ ਅਤੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਪਹਿਲਾਂ ਜੋ ਸਮਾਂ ਸੀਮਾ ਤੈਅ ਕੀਤੀ ਸੀ, ਉਸ ਦਾ ਕੀ ਹੋਇਆ? ਇੱਕ ਨਿਵੇਕਲੀ ਪਹਿਲਕਦਮੀ ਤਹਿਤ ਪੰਜਾਬ ਸਰਕਾਰ ਵੱਲੋਂ ਸਰਕਾਰੀ ਸਕੂਲ ਦੀਆਂ 10ਵੀਂ ਜਮਾਤ ਦੀਆਂ ਵਿਦਿਆਰਥਣਾਂ ਦੀ ਕਰੀਅਰ ਪ੍ਰਤੀ ਰੁਚੀ, ਸਮਰੱਥਾ ਅਤੇ ਯੋਗਤਾ ਦਾ ਪਤਾ ਲਗਾਉਣ ਲਈ ਉਹਨਾਂ ਦਾ ਸਾਈਕੋਮੈਟ੍ਰਿਕ ਟੈਸਟ ਕਰਵਾਇਆ ਜਾਵੇਗਾ। ਇਸ ਪ੍ਰੋਜੈਕਟ ਬਾਰੇ ਜਾਣਕਾਰੀ ਸਾਂਝੀ ਕਰਦਿਆਂ ਪੰਜਾਬ ਦੇ ਸਕੂਲ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਦੱਸਿਆ ਕਿ State Council of Educational Research and Training ਵੱਲੋਂ 10ਵੀਂ ਜਮਾਤ ਦੀਆਂ ਵਿਦਿਆਰਥਣਾਂ ਦੇ ਸਾਈਕੋਮੈਟ੍ਰਿਕ ਟੈਸਟ ਲਈ ਸਾਰੇ ਜ਼ਿਲ੍ਹਿਆਂ ਨੂੰ 6 ਕਰੋੜ ਤੋਂ ਵੱਧ ਦੀ ਰਾਸ਼ੀ ਅਲੋਟ ਕੀਤੀ ਗਈ ਹੈ। ਇਸ ਪ੍ਰੋਗਰਾਮ ਤਹਿਤ 31 ਮਾਰਚ 2025 ਤੱਕ 10ਵੀਂ ਜਮਾਤ 'ਚ ਪੜ੍ਹਦੀਆਂ ਸਾਰੀਆਂ 93,819 ਵਿਦਿਆਰਥਣਾਂ ਦਾ ਟੈਸਟ ਕੀਤਾ ਜਾਵੇਗਾ। ਇਸ ਪ੍ਰੋਜੈਕਟ ਨੂੰ ਸੁਚਾਰੂ ਢੰਗ ਨਾਲ ਲਾਗੂ ਕਰਨ ਲਈ ਸੂਬੇ ਭਰ 'ਚ ਜ਼ਿਲ੍ਹਾ ਸਿੱਖਿਆ ਅਫ਼ਸਰਾਂ ਦੀ ਅਗਵਾਈ ਹੇਠ ਜ਼ਿਲ੍ਹਾ ਪੱਧਰੀ ਕਮੇਟੀਆਂ ਦਾ ਗਠਨ ਕੀਤਾ ਗਿਆ ਹੈ। ਪੰਜਾਬ 'ਚ ਅੱਜ ਦੇ ਮੌਸਮ ਨੂੰ ਲੈ ਕੇ ਅਹਿਮ ਖਬਰ ਸਾਹਮਣੇ ਆ ਰਹੀ ਹੈ। ਮੌਸਮ ਵਿਭਾਗ ਅਨੁਸਾਰ ਅੱਜ ਪੰਜਾਬ 'ਚ ਮੀਂਹ ਅਤੇ ਤੂਫਾਨ ਨੂੰ ਲੈ ਕੇ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਅੱਜ ਗਰਜ ਦੇ ਨਾਲ ਬਿਜਲੀ ਚਮਕਣ ਦਾ ਵੀ ਅਲਰਟ ਜਾਰੀ ਕੀਤਾ ਗਿਆ ਹੈ। ਮੌਸਮ ਵਿਭਾਗ ਅਨੁਸਾਰ ਮਾਰਚ ਦੇ ਪਹਿਲੇ ਹਫ਼ਤੇ ਪੰਜਾਬ ਅਤੇ ਆਲੇ ਦੁਆਲੇ ਦੇ ਸੂਬਿਆਂ 'ਚ ਤਾਪਮਾਨ 2 ਤੋਂ 4 ਡਿਗਰੀ ਵੱਧ ਰਹਿਣ ਦੀ ਸੰਭਾਵਨਾ ਹੈ। ਇਸ ਦੇ ਨਾਲ ਹੀ 7 ਤੋਂ 14 ਮਾਰਚ ਤੱਕ ਤਾਪਮਾਨ ਆਮ ਨਾਲੋਂ ਵੱਧ ਰਹੇਗਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਇਕੱਤਰਤਾ 7 ਮਾਰਚ ਨੂੰ ਹੋਵੇਗੀ। ਸ਼੍ਰੋਮਣੀ ਕਮੇਟੀ ਦਫ਼ਤਰ ਤੋਂ ਜਾਰੀ ਇੱਕ ਪ੍ਰੈਸ ਬਿਆਨ ਰਾਹੀਂ ਸ਼੍ਰੋਮਣੀ ਕਮੇਟੀ ਦੇ ਮੁੱਖ ਸਕੱਤਰ ਕੁਲਵੰਤ ਸਿੰਘ ਮੰਨਣ ਨੇ ਦੱਸਿਆ ਕਿ ਅੰਤਰਿਮ ਕਮੇਟੀ ਦੀ ਇਕੱਤਰਤਾ ਸ਼੍ਰੋਮਣੀ ਕਮੇਟੀ ਦੇ ਮੁੱਖ ਦਫ਼ਤਰ ਵਿਖੇ 7 ਮਾਰਚ 2025 ਨੂੰ ਸਵੇਰੇ 11 ਵਜੇ ਰੱਖੀ ਗਈ ਹੈ। ਉਹਨਾਂ ਦੱਸਿਆ ਕਿ ਇਸ ਇਕੱਤਰਤਾ ਵਿੱਚ ਸ਼੍ਰੋਮਣੀ ਕਮੇਟੀ ਦੇ ਆਉਣ ਵਾਲੇ ਬਜਟ ਸੰਬੰਧੀ ਗਠਿਤ ਸਬ ਕਮੇਟੀ ਦੀਆਂ ਸਿਫਾਰਿਸ਼ਾਂ ਅਤੇ ਸਿੱਖ ਸੰਸਥਾ ਦੇ ਕੰਮਕਾਜ ਨਾਲ ਸੰਬੰਧਿਤ ਵਿਚਾਰ ਹੋਵੇਗੀ। ਸੰਯੁਕਤ ਕਿਸਾਨ ਮੋਰਚਾ ਵੱਲੋਂ ਕਿਸਾਨ ਅਤੇ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਚੰਡੀਗੜ੍ਹ ਵਿੱਚ 5 ਮਾਰਚ ਤੋਂ ਪੱਕਾ ਮੋਰਚਾ ਲਾਉਣ ਦੀਆਂ ਤਿਆਰੀਆਂ ਦੇ ਮੱਦੇਨਜ਼ਰ ਮੁੱਖ ਮੰਤਰੀ Bhagwant Mann ਨੇ ਕਿਸਾਨ ਜਥੇਬੰਦੀਆਂ ਨੂੰ 3 ਮਾਰਚ ਯਾਨੀ ਅੱਜ ਮੀਟਿੰਗ ਦਾ ਸੱਦਾ ਦਿੱਤਾ ਹੈ। ਇਹ ਮੀਟਿੰਗ 3 ਮਾਰਚ ਯਾਨੀ ਅੱਜ ਸ਼ਾਮ 4 ਵਜੇ ਚੰਡੀਗੜ੍ਹ ਸਥਿਤ ਪੰਜਾਬ ਭਵਨ 'ਚ ਹੋਵੇਗੀ। ਇਸ ਸੰਬੰਧੀ ਮੁੱਖ ਮੰਤਰੀ ਦਫ਼ਤਰ ਵੱਲੋਂ ਸੰਯੁਕਤ ਕਿਸਾਨ ਮੋਰਚਾ ਅਤੇ ਭਾਰਤੀ ਕਿਸਾਨ ਯੂਨੀਅਨ ਦੇ ਨਾਮ ਪੱਤਰ ਭੇਜੇ ਗਏ ਹਨ। ਦੂਜੇ ਪਾਸੇ ਸੰਯੁਕਤ ਕਿਸਾਨ ਮੋਰਚਾ ਵੱਲੋਂ ਚੰਡੀਗੜ੍ਹ ਦੇ ਕਿਸਾਨ ਭਵਨ ਵਿੱਚ ਮੀਟਿੰਗ ਕਰਕੇ 5 ਮਾਰਚ ਤੋਂ ਚੰਡੀਗੜ੍ਹ 'ਚ ਲਗਾਏ ਜਾਣ ਵਾਲੇ ਮੋਰਚੇ ਦੀਆਂ ਤਿਆਰੀਆਂ ਤੇਜ਼ ਕਰ ਦਿੱਤੀਆਂ ਗਈਆਂ ਹਨ। ਮੁੱਖ ਮੰਤਰੀ Bhagwant Mann ਨਾਲ ਮੀਟਿੰਗ ਤੋਂ ਪਹਿਲਾਂ 12 ਵਜੇ ਕਿਸਾਨ ਭਵਨ 'ਚ ਐਸਕੇਐਮ ਵਿੱਚ ਸ਼ਾਮਿਲ ਜਥੇਬੰਦੀਆਂ ਵੱਲੋਂ ਮੀਟਿੰਗ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਮੁੱਖ ਮੰਤਰੀ ਨਾਲ ਹੋਣ ਵਾਲੀ ਮੀਟਿੰਗ ਦੇ ਨਤੀਜਿਆਂ ਤੋਂ ਬਾਅਦ 5 ਮਾਰਚ ਨੂੰ ਚੰਡੀਗੜ੍ਹ 'ਚ ਲਗਾਏ ਜਾਣ ਵਾਲੇ ਮੋਰਚੇ ਬਾਰੇ ਕੋਈ ਅੰਤਿਮ ਫੈਸਲਾ ਲਿਆ ਜਾਵੇਗਾ।
ਨਸ਼ੇ ਵਿਰੁੱਧ ਇੱਕ ਯੁੱਧ ਸ਼ੁਰੂ ਕੀਤਾ ਹੈ ਬਹੁਤ ਵੱਡੇ ਪੱਧਰ ਤੇ। ਕਾਫੀ ਦੇਰ ਤੋਂ ਅਸੀਂ ਉਹਦਾ ਰੋਡ ਮੈਪ ਬਣਾ ਰਹੇ ਸੀ, ਕਿਵੇਂ ਕਰਨਾ ਹੈ, ਕੀ ਹੋਊਗਾ, ਉਹਦੇ ਨੈਗੇਟਿਵ ਪੁਆਇੰਟਸ ਕਿਹੜੇ ਹੋਣਗੇ, ਜਦੋਂ ਸਪਲਾਈ ਲਾਈਨ ਟੁੱਟ ਗਈ ਤਾਂ ਜਿਹੜੇ ਡਰੱਗ ਤੇ ਲੱਗੇ ਹੋਏ ਨੇ ਨੌਜਵਾਨ ਮੁੰਡੇ ਉਹ ਤੜਫਣਗੇ, ਉਹਨਾਂ ਨੂੰ ਕਿੱਥੇ ਸੰਭਾਲਾਂਗੇ। ਸੋ ਸਾਰਾ ਜਦੋਂ ਸਾਡੇ ਕੋਲੇ ਰੈਡੀ ਹੋ ਗਿਆ ਇਨਫਰਾਸਟ੍ਰਕਚਰ, ਉਸ ਤੋਂ ਬਾਅਦ ਅਸੀਂ ਇਹ ਐਕਸ਼ਨ ਲਿਆ। ਇਸ ਵਕਤ ਵੀ ਲਗਭਗ ਕੱਲ 10,000 ਜਿਹੜਾ ਮੁਲਾਜ਼ਮ ਸੀ ਉਹ ਪੂਰੇ ਪੰਜਾਬ ਦੇ ਵਿੱਚ ਘਰ ਘਰ ਜਿਹੜੇ ਇਲਾਕਿਆਂ ਦਾ ਪਤਾ ਸੀ ਕਿ ਇੱਥੇ ਨਸ਼ਾ ਵਿਕਦਾ ਹੈ, ਉੱਥੇ ਤਲਾਸ਼ੀਆਂ ਲੈ ਕੇ ਅਭਿਆਨ ਸ਼ੁਰੂ ਕਰ ਰਿਹਾ ਸੀ ਔਰ ਪੂਰੇ ਮੀਡੀਆ 'ਚ, ਪੂਰੇ ਦੇਸ਼ ਦੇ ਵਿੱਚ ਇਹ ਗੱਲ ਚੱਲੀ ਹੈ। ਜੇ ਪੰਜਾਬ ਪੁਲਿਸ ਆਪਣੀ ਆਈ ਤੇ ਆ ਜੇ ਤਾਂ ਕੋਈ ਐਸੀ ਅਲਾਮਤ ਨਹੀਂ ਹੈਗੀ, ਕੋਈ ਐਸਾ ਜੁਰਮ ਨਹੀਂ ਹੈਗਾ ਜਿਹਨੂੰ ਖਤਮ ਨਾ ਕਰ ਸਕੇ। ਸੋ ਹੁਣ ਤੁਸੀਂ ਨਵੇਂ ਪਰਿਵਾਰ ਦੇ ਵਿੱਚ ਸ਼ਾਮਲ ਹੋ ਗਏ ਤੇ ਇੱਕ ਮੈਂ ਹੋਰ ਤੁਹਾਨੂੰ ਖੁਸ਼ਖਬਰੀ ਦੇ ਦਿੰਦਾ ਕਿ ਕਿਉਂਕਿ ਮੈਂ ਜਦੋਂ ਪੁੱਛਿਆ ਅਫੀਸਰ ਸਾਹਿਬਾਨ ਨੂੰ ਕਿ ਨਫਰੀ ਜਿਹੜੀ ਹੈ ਉਹ 2000 ਦੇ ਵਿੱਚ ਵੀ ਉਨੀ ਹੋਈ ਸੀ, ਅੱਜ 2025 ਚ ਵੀ ਉਨੀ, 25 ਸਾਲ ਹੋ ਗਏ, 80,000 ਦੀ ਨਫਰੀ ਉਹ ਖੜੀ ਹੈ। ਜਿਹੜੇ ਰਿਟਾਇਰ ਹੁੰਦੇ ਨੇ ਉਹਨਾਂ ਦੀ ਥਾਂ ਤੇ ਭਰਤੀ ਹੋ ਜਾਂਦੇ ਆ। ਸੋ ਇਹ ਨਫਰੀ ਜਿਹੜੀ ਹੈ ਵਧਾਉਣ ਦੀ ਲੋੜ ਹੈ, ਕਿਉਂਕਿ ਥਾਣਿਆਂ ਦੀ ਗਿਣਤੀ ਵੀ ਵੱਧ ਗਈ, ਇੰਡਸਟਰੀਅਲ ਥਾਣੇ ਵੀ ਆ ਗਏ, ਹੁਣ ਤਾਂ NRI ਥਾਣੇ ਅਲੱਗ ਹੋ ਗਏ ਤੇ ਜਨਸੰਖਿਆ ਵੱਧ ਗਈ। ਸੋ ਅਸੀਂ ਆਉਣ ਵਾਲੇ ਦਿਨਾਂ 'ਚ ਕੈਬਨਿਟ ਦੇ ਵਿੱਚ ਇਹ ਅਸੀਂ ਪਾਸ ਕਰਨਾ ਹੈ ਕਿ 10,000 ਨਵੇਂ ਜਿਹੜੇ ਮੁੰਡੇ ਕੁੜੀਆਂ ਭਰਤੀ ਕਰਨੇ ਨੇ ਵੱਖ-ਵੱਖ ਅਹੁਦਿਆਂ ਤੇ, ਨਵੀਆਂ ਪੋਸਟਾਂ ਕ੍ਰੀਏਟ ਕਰਨੀਆਂ ਨੇ 10,000, ਔਰ ਬਿਲਕੁਲ ਮੈਰਿਟ ਤੇ ਭਰਤੀ ਹੋਊਗੀ। ਰਿਟਨ ਟੈਸਟ, ਉਹਦੇ ਚੋਂ ਜਿਹੜੇ ਨੰਬਰ ਆ ਗਏ, ਫਿਰ ਫਿਜ਼ੀਕਲ ਟੈਸਟ, ਤੇ ਉਹਦੇ ਚੋਂ ਜਿਹੜਾ ਪਾਸ ਕਰ ਗਿਆ, ਕੋਈ ਸਿਫਾਰਿਸ਼ ਦੀ ਲੋੜ ਨਹੀਂ ਪਊਗੀ, ਕੋਈ ਰਿਸ਼ਵਤ ਦੀ ਲੋੜ ਨਹੀਂ ਪਊਗੀ। ਮੈਰਿਟ ਤੇ ਜਦੋਂ ਭਰਤੀ ਹੋਊਗੀ ਤਾਂ ਤੁਸੀਂ ਵੀ ਕੰਮ ਫਿਰ ਮੈਰਿਟ ਤੇ ਕਰੋਗੇ। ਮੈਂ ਅੱਜ ਤੁਹਾਨੂੰ ਇਹ ਵੀ ਬੇਨਤੀ ਕਰਦਾ ਕਿ ਕੋਈ ਕਿਸੇ ਦਾ ਇੱਕ ਨਵਾਂ ਪੈਸਾ ਨਹੀਂ ਲੱਗਿਆ ਹੋਣਾ ਕਿਸੇ ਟ੍ਰੇਨਿੰਗ ਲਵਾਉਣ ਵਾਸਤੇ ਜਾਂ ਭਰਤੀ ਹੋਣ ਵਾਸਤੇ ਜਾਂ ਨੰਬਰ ਲੈਣ ਵਾਸਤੇ ਜਾਂ ਕੋਈ ਹੋਰ ਤਰੀਕੇ ਨੇ। ਤਾਂ ਮੈਂ ਤੁਹਾਡੇ ਤੋਂ ਵੀ ਇਹੀ ਉਮੀਦ ਕਰਦਾ ਕਿ ਤੁਸੀਂ ਜਿੱਥੇ ਜਿੱਥੇ ਤੁਹਾਡੀ ਡਿਊਟੀ ਲੱਗੂਗੀ, ਤੁਸੀਂ ਲੋਕ ਜਦੋਂ ਤੁਹਾਡੇ ਕੋਲੇ ਆਉਣਗੇ ਬਹੁਤ ਉਮੀਦ ਨਾਲ ਆਉਣਗੇ, ਕਿਉਂਕਿ ਲੋਕ ਜਦੋਂ ਤੁਹਾਡੇ ਕੋਲੇ ਆਉਣਗੇ ਤਾਂ ਉਹਨਾਂ ਨੂੰ ਇੱਕ ਉਮੀਦ ਹੋਊਗੀ ਕਿ ਅੱਜ ਸ਼ਾਇਦ ਕੋਈ ਰੱਬ ਦਾ ਬੰਦਾ ਹੀ ਬੈਠਾ ਹੋਵੇ ਕੁਰਸੀ ਤੇ, ਜੇ ਕਿਤੇ ਸਾਡਾ ਕੰਮ ਬਣ ਜੇ, ਆ ਕਲੇਸ਼ ਚੋਂ ਨਿਕਲ ਜਾਈਏ, ਜਾਂ ਮੇਰਾ ਹੱਕ ਮੈਨੂੰ ਮਿਲ ਜੇ, ਮੇਰੇ ਨਾਲ ਇਨਸਾਫ ਹੋ ਜੇ, ਤਾਂ ਮੇਰੇ ਘਰ ਦੀ ਜਿਹੜੀ ਸਥਿਤੀ ਹੈ, ਕਬੀਲਦਾਰੀ ਹੈ ਜਿਹੜੀ, ਉਹ ਲੀਹ ਤੇ ਚੜ੍ਹ ਜੂਗੀ। ਜੇ ਤਾਂ ਤੁਸੀਂ ਕੰਮ ਉਹਦਾ ਵਧੀਆ ਤਰੀਕੇ ਨਾਲ ਪਿਆਰ ਨਾਲ ਬੋਲ ਕੇ, ਚਾਹ ਪਾਣੀ ਪਿਆ ਕੇ ਉਹਦਾ ਕੰਮ ਵੀ ਕਰਤਾ, ਉਹ ਜਾਂਦਾ ਹੋਇਆ ਵੀ ਫਿਰ ਗੁਰਦੁਆਰਾ ਸਾਹਿਬ ਜਾਊਗਾ। ਪਹਿਲਾਂ ਤਾਂ ਆਉਂਦਾ ਹੋਇਆ ਅਰਦਾਸ ਕਰਕੇ ਆਊਗਾ, ਕੋਈ ਰੱਬਾ ਤੇਰਾ ਹੀ ਬੰਦਾ ਬੈਠਾ ਹੋਵੇ, ਫਿਰ ਜਾਂਦਾ ਹੋਇਆ ਵੀ ਗੁਰਦੁਆਰਾ ਸਾਹਿਬ ਜਾਂ ਮੰਦਿਰ ਜਾਂ ਮਸਜਿਦ ਜਿੱਥੇ ਜਿੱਥੇ ਵੀ ਉਹਨੂੰ ਸੰਤੁਸ਼ਟੀ ਮਿਲਦੀ ਹੈ, ਪੂਜਦਾ ਜਿੱਥੇ ਵੀ, ਉੱਥੇ ਜਾ ਕੇ ਜਾਂਦਾ ਹੋਇਆ ਵੀ ਧੰਨਵਾਦ ਕਰੂਗਾ। ਦੁਆਵਾਂ ਕਿਹਨੂੰ ਦੇਊਗਾ ਕਿ ਧੰਨਵਾਦ ਪਰਮਾਤਮਾ, ਤੇਰਾ ਹੀ ਬੰਦਾ ਸੀ, ਇਹਦੇ ਪਰਿਵਾਰ ਨੂੰ ਤੇ ਇਹਨੂੰ ਤੰਦਰੁਸਤ ਰੱਖੀ, ਖੁਸ਼ੀਆਂ ਦੇਈਂ, ਤਰੱਕੀਆਂ ਦੇਈਂ। ਉਹ ਦੁਆਵਾਂ ਦਾ ਕੋਈ ਕਿਸੇ ਕਰੰਸੀ 'ਚ ਮੁੱਲ ਨਹੀਂ ਪਿਆ ਹਜੇ ਤੱਕ। ਸੋ ਉਹ ਜ਼ਿਆਦਾ ਅਸਰ ਰੱਖਦੀਆਂ ਨੇ। ਸੋ ਮੈਂ, ਕਿਉਂਕਿ ਤੁਸੀਂ ਬਹੁਤ ਦੇਰ ਦੇ ਖੜੇ ਹੋ, ਮੈਨੂੰ ਪਤਾ ਹੈ, ਇਸ ਕਰਕੇ ਮੈਂ ਇਸ ਗੱਲ ਨੂੰ ਸਮਝਦਾ। ਸੋ ਮੈਂ ਤੁਹਾਨੂੰ ਇੱਕ ਵਾਰੀ ਫੇਰ, ਕਿਉਂਕਿ ਬੋਲਣ ਨੂੰ ਤਾਂ ਬਹੁਤ ਕੁਝ ਹੈ, ਪਰ ਜੋ ਆਪਾਂ ਹੁਣ ਪੰਜਾਬ ਦੇ ਵਿੱਚ ਗੈਂਗਸਟਰ ਹੈ ਜਾਂ ਕੋਈ ਅਪਰਾਧੀ ਨੇ ਜਾਂ ਜਿਹੜੇ ਆ ਕੋਈ ਚੇਨ ਸਨੈਚਰ ਨੇ, ਲੁੱਟਾਂ ਖੋਹਾਂ ਵਾਲੇ ਨੇ, ਉਹਨਾਂ ਨੂੰ ਇਹ ਪਤਾ ਲੱਗ ਜੇ ਕਿ ਇਹ ਧਰਤੀ ਜਿਹੜੀ ਹੈ ਇਸ ਕੰਮ ਵਾਸਤੇ ਨਹੀਂ ਬਣੀ। ਇਹ ਧਰਤੀ ਸਾਰੇ ਦੇਸ਼ ਨੂੰ ਰੋਟੀ ਖਵਾਉਣ ਵਾਲੀ ਧਰਤੀ ਹੈ, ਇਹ ਧਰਤੀ ਸ਼ਾਂਤੀ ਵਾਲੀ ਧਰਤੀ ਹੈ, ਇਹ ਧਰਤੀ ਮਿਲਖਾ ਸਿੰਘ ਹੋਰਾਂ ਦੀ, ਦਾਰਾ ਸਿੰਘ ਹੋਰਾਂ ਦੀ, ਬਲਵੀਰ ਸਿੰਘ ਸੀਨੀਅਰ ਹੋਰਾਂ ਦੀ ਧਰਤੀ ਹੈ। ਇਹ ਧਰਤੀ ਖਿਡਾਰੀਆਂ ਦੀ, ਜਰਨੈਲਾਂ ਦੀ, ਫੌਜ ਦੇ ਜਰਨੈਲਾਂ ਦੀ ਧਰਤੀ ਹੈ। ਇਹ ਕਲਾਕਾਰਾਂ ਦੀ, ਫਕੀਰਾਂ ਦੀ, ਇਹ ਭਗਤ ਸਿੰਘ ਹੋਰਾਂ ਦੀ ਧਰਤੀ ਹੈ। ਤਾਂ ਇਸ ਧਰਤੀ ਤੇ ਇੰਨੀ ਉਪਜਾਊ ਹੈ ਕਿ ਜਿਹੜਾ ਮਰਜ਼ੀ ਬੀਜ ਬੀਜ ਦੋ, ਉਹ ਉੱਗ ਪੈਂਦਾ, ਪਰ ਇਸ ਧਰਤੀ ਤੇ ਨਫ਼ਰਤ ਦਾ ਬੀਜ ਕਦੇ ਨਹੀਂ ਉੱਗਦਾ।
ਗੱਲ ਇਹ ਹੈ ਬਈ ਤੁਸੀਂ ਨਾ ਇਹ ਨਾ ਕਹੋ ਬਈ ਲੋਕੀ, ਉਹਨਾਂ ਲੋਕਾਂ ਨੇ ਉਹਨਾਂ ਤੇ ਵਿਸ਼ਵਾਸ ਕੀਤਾ, ਇਹ ਗੱਲ ਨਾ ਤੁਸੀਂ ਕਹੋ। ਜਿਹੜਾ ਝਾੜੂ ਦੀ ਸਰਕਾਰ ਆਈ ਹੈ ਨਾ, ਇਹ ਇੱਕ ਆਪਸ਼ਨ ਨਹੀਂ ਸੀ ਲੋਕਾਂ ਕੋਲੇ। ਲੋਕੀ ਬਾਦਲ ਨੂੰ ਵੀ ਨਹੀਂ ਸੀ ਵੋਟ ਪਾਉਣਾ ਚਾਹੁੰਦੇ ਤੇ ਕਾਂਗਰਸ ਨੂੰ ਵੀ ਨਹੀਂ ਸੀ ਪਾਉਣਾ ਚਾਹੁੰਦੇ। ਦੋਹਾਂ ਦਾ ਬਦਲ ਝਾੜੂ ਨੂੰ ਵੋਟ ਪਈ ਆ। ਝਾੜੂ ਦੀ ਕੋਈ ਦੇਣ ਨਹੀਂ ਸੀ ਪੰਜਾਬ ਨੂੰ, ਕੋਈ ਝਾੜੂ ਦੀ ਅਚੀਵਮੈਂਟ ਨਹੀਂ ਸੀ, ਕੋਈ ਉਹਨਾਂ ਦੀ ਕੌਮ ਵਾਸਤੇ ਕੁਰਬਾਨੀ ਨਹੀਂ ਸੀ। ਉਹ ਤਾਂ ਸਿਰਫ ਇੱਕ ਵਿਰੋਧ 'ਚ ਉਹਨਾਂ ਨੂੰ ਵੋਟ ਪੈ ਗਈ। ਤੇ ਜਦੋਂ ਉਹ ਹੁਣ ਪੈ ਗਈ, ਅਨਐਕਸਪੀਰੀਅੰਸਡ ਬੰਦੇ ਆ ਜਿਨ੍ਹਾਂ ਨੇ ਕਦੇ ਕੁਝ ਦੇਖਿਆ ਹੀ ਨਹੀਂ ਸੀ ਸਿਆਸਤ ਕੀ ਹੁੰਦੀ ਹੈ, ਤੇ ਜਦੋਂ ਉਹਨਾਂ ਨੂੰ ਤੁਸੀਂ ਪਾਵਰ ਦਓਗੇ ਫਿਰ ਆਹ ਹੀ ਹਾਲਾਤ ਹੋਣੇ ਆ ਜਿਹੜੇ ਹੋਣੇ ਪੰਜਾਬ ਦੇ।
ਹੁਣ ਤਾਂ ਆਪਸ਼ਨ ਚੌਥੀ ਵੀ ਆ ਗਈ ਜੀ, ਬੀਜੇਪੀ ਪੰਜਾਬ 'ਚ ਬੜੀ ਸਰਗਰਮੀ ਦਿਖਾ ਰਹੀ ਹੈ।
ਨਹੀਂ, ਬੀਜੇਪੀ ਦਾ ਨਹੀਂ, ਮੈਂ ਨਹੀਂ ਸਮਝਦਾ ਵੀ ਪੰਜਾਬ 'ਚ ਕਦੇ ਮੈਜੋਰਟੀ 'ਚ ਨਹੀਂ ਆ ਸਕਦੀ।
ਵੋਟ ਪਰਸੈਂਟ ਵਧਿਆ ਜੀ ਉਹਨਾਂ ਦਾ।
ਬੇਸ਼ੱਕ ਵੱਧ ਗਿਆ ਹੋਵੇ ਜੀ, ਨਹੀਂ ਮੈਜੋਰਟੀ 'ਚ ਨਹੀਂ ਕਦੇ ਵੀ ਆ ਸਕਦਾ।
ਹਾਂਜੀ, ਤੁਹਾਨੂੰ ਕੀ ਲੱਗਦਾ ਪੰਜਾਬ ਦੇ ਲੋਕ ਨਹੀਂ ਪਸੰਦ ਕਰਦੇ?
ਨਹੀਂ, ਆਉਣੀ ਨਹੀਂ ਜੀ, ਪੰਜਾਬ 'ਚ ਮੈਜੋਰਟੀ 'ਚ ਨਹੀਂ ਆ ਸਕਦੀ ਕਦੇ ਵੀ ਬੀਜੇਪੀ।
ਖਾਲਸਾ ਜੀ, ਤੁਸੀਂ ਮੈਂਬਰ ਪਾਰਲੀਮੈਂਟ ਚ ਪੰਜਾਬ ਦੇ ਰਿਲੇਟਡ ਕੀ ਕੀ ਮੁੱਦੇ ਉਠਾਏ ਆ?
ਪੰਜਾਬ ਦੇ ਰਿਲੇਟਡ ਜੀ ਮੈਂ ਤਾਂ ਸਭ ਤੋਂ ਪਹਿਲਾਂ ਜਿਹੜਾ ਮੁੱਦਾ ਪ੍ਰਾਈਵੇਟ ਮੈਂਬਰ ਬਿੱਲ ਮੈਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਾਸਤੇ ਪੇਸ਼ ਕੀਤਾ, ਬਈ ਇਹਦੇ ਵਾਸਤੇ ਮੈਂ ਪੇਸ਼ ਕੀਤਾ ਸੀ ਬਈ ਜੋ ਮਹਾਰਾਜ ਦੀ ਬੇਅਦਬੀ ਕਰੇ ਉਹਨੂੰ ਫਾਂਸੀ ਦੀ ਸਜ਼ਾ, ਤੇ ਜੇ ਉਹ ਵੀ ਇਹਦੇ ਉੱਪਰ ਟਰਾਇਲ ਸ਼ਾਰਟ ਟਰਮ ਹੋਣਾ ਚਾਹੀਦਾ, ਵੀ ਛੇਤੀ ਸਜ਼ਾ ਹੋਵੇ।
ਕਹਿ ਰਹੇ
ਤਜਰਬੇ ਵਾਲੇ ਲੀਡਰ ਉਹਨਾਂ ਕੋਲ ਨਹੀਂ ਸੀਗੇ ਵਰਕਰਾਂ ਦੇ, ਉਹੀ ਆਮ ਆਦਮੀ ਪਾਰਟੀ ਕੋਲੇ, ਉਹਨਾਂ ਕੋਲ ਤਜਰਬੇ ਵਾਲੇ ਲੀਡਰ ਨਹੀਂ ਸੀਗੇ।
ਕਿਹਨਾਂ ਕੋਲੇ? ਨਹੀਂ, ਝਾੜੂ ਕੋਲੇ। ਹਾਂ ਹਾਂ,
ਹੁਣ ਤੁਸੀਂ ਵਰਕਰ ਭਰਤੀ ਕਰ ਰਹੇ ਹੋ, ਤੁਹਾਡੇ ਕੋਲੇ ਲੀਡਰ ਫਿਰ ਕਿੱਥੋਂ?
ਹਾਂਜੀ। ਨਹੀਂ, ਲੀਡਰ ਤਾਂ ਜਿਹੜੇ ਪਹਿਲਾਂ ਜਿਨ੍ਹਾਂ ਨੇ ਕੀਤਾ ਹੈ ਜੀ, ਸਾਰਾ ਸਿਆਸਤ ਕੀਤੀ ਹੈ। ਤੁਸੀਂ ਇਹ ਨਾ ਨਾ ਕਹੋ ਵੀ ਜਾਂ ਬਾਗੀ ਧੜੇ 'ਚ ਜਾਂ ਦਾਗੀ ਧੜੇ 'ਚ ਸਾਰੇ ਦਾਗੀ ਨਹੀਂ ਹੈ, ਬਹੁਤ ਜਣੇ ਸਾਫ਼ ਸੁਥਰੇ ਹੈ।
ਯਾਨੀ ਕਿ ਜੇ ਕੋਈ ਅਕਾਲੀ ਦਲ ਚੋਂ ਆਉਂਦਾ ਹੈ ਤਾਂ ਉਹਨਾਂ ਦਾ ਸਵਾਗਤ ਕਰੋਗੇ?
ਨਹੀਂ ਜੀ, ਦਾਗੀ ਬੰਦੇ ਦਾ ਜਾਂ ਜਿਹਨੇ ਮਹਾਰਾਜ ਦੀ ਬੇਅਦਬੀ 'ਚ ਜਿਹਦਾ ਕੋਈ ਰੋਲ ਹੈ ਜਾਂ ਉਹਨਾਂ ਨੂੰ ਬਚਾਉਣ 'ਚ ਕਿਸੇ ਦਾ ਰੋਲ ਹੈ, ਉਹਦੇ ਵਾਸਤੇ ਸਾਰੇ ਸਾਡੇ ਦਰਵਾਜ਼ੇ ਬੰਦ ਹੈ। ਕੋਈ ਸਾਫ਼ ਅਕਸ ਵਾਲਾ, ਕਿਰਦਾਰ ਵਾਲਾ ਆਏਗਾ, ਜੀ ਆਇਆਂ।
ਅੱਛਾ ਜੀ, ਇੱਕ ਗੱਲ ਬਹੁਤ ਆਪਣੇ ਦੋਸਤਾਂ ਨੇ ਵੀ ਕਹੀ ਹੈ, ਸਾਰਿਆਂ ਨੇ ਕਹੀ ਹੈ ਕਿ ਜੇ ਤੁਸੀਂ ਜ਼ੁਲਮ ਦੇ ਖਿਲਾਫ ਬੋਲੇ ਨਹੀਂ, ਠੀਕ ਹੈ, ਅਗਰ ਅਕਾਲੀ ਧੜੇ ਦੇ ਵਿੱਚ ਜਿੰਨੇ ਵੀ ਲੋਕ ਹੈ, ਕੋਈ ਨਹੀਂ ਬੋਲਿਆ ਉਸ ਟਾਈਮ, ਸਾਰਿਆਂ ਨੇ ਹਮਾਇਤ ਕੀਤੀ ਕਿ ਜੀ ਅਸੀਂ ਨਹੀਂ ਕਰਾਇਆ, ਇਹਨਾਂ ਨੇ ਨਹੀਂ ਕਰਾਇਆ, ਇਹਨਾਂ ਦਾ ਕੋਈ ਹੱਥ ਨਹੀਂ ਹੈ।
ਹਾਂਜੀ ਹਾਂਜੀ।
ਈਵਨ ਜੇ ਮਤਿਆਂ ਦੀ ਵੀ ਗੱਲ ਕਰੀਏ, ਮੈਂ ਦੋ ਸਵਾਲ ਇਕੱਠੇ ਆਣਗੇ। ਜੇ ਆਪਾਂ ਗੱਲ ਕਰੀਏ, ਆਪਾਂ ਕਹਿੰਦੇ ਕਿ ਜੀ ਆਪਣੇ ਅਕਾਲ ਤਖਤ ਸਾਹਿਬ ਦੀ ਵੋਟਾਂ ਨਹੀਂ ਹੋ ਰਹੀ, ਚੋਣ ਚੋਣ ਨਹੀਂ ਹੋਈ, ਉਹਦੇ ਵਾਸਤੇ ਮਤਾ ਅਟਕਿਆ ਹੋਇਆ।
ਹਾਂਜੀ
1992 ਦੇ ਵਿੱਚ ਸਰਕਾਰ ਨੇ ਭੇਜਿਆ ਸੀ, ਉਹ ਅੱਜ ਤੱਕ ਆਪਾਂ 6 ਅਮੈਂਡਮੈਂਟ ਪਾਸ ਹੀ ਨਹੀਂ ਕੀਤਾ, ਉਹ ਮਤਾ ਪਾਸ ਹੀ ਨਹੀਂ ਹੋਇਆ ਕਿ ਅਸੀਂ ਲਾਗੂ ਨਹੀਂ ਕਰਨ ਦੇਣਾ।
ਹਾਂਜੀ ਹਾਂਜੀ।
ਇਹ ਦੋਨੇ ਚੀਜ਼ਾਂ ਅਗਰ ਜੁੜ ਕੇ ਦੇਖੀਏ ਕਿ ਜਦੋਂ ਆਪਾਂ ਬੋਲੇ ਹੀ ਨਹੀਂ ਕਿਸੇ ਚੀਜ਼ ਬਾਰੇ, ਤੇ ਉਹ ਦਾਗੀ ਕਿਵੇਂ ਨਹੀਂ ਹੈ? ਉਹ ਵੀ ਤਾਂ ਦਾਗੀ ਹੋਏ ਨਾ, ਇਹਦਾ ਮਤਲਬ ਸਾਰੇ ਜਿਹੜੇ ਵੀ ਪੁਰਾਣੇ ਅਕਾਲੀ ਦਲ ਵਾਲੇ ਸਾਰੇ ਹੀ ਦਾਗੀ ਹੋ ਗਏ।
ਨਹੀਂ, ਐਵੇਂ ਨਹੀਂ, ਮੈਂ ਜਿਹੜੇ ਇਹਦੀ ਗੱਲ ਕਰਦਾ ਵੀ ਜਿਹੜਾ ਅੱਜ ਕੱਲ੍ਹ ਰੌਲਾ ਚੱਲਦਾ ਮਹਾਰਾਜ ਦੀ ਬੇਅਦਬੀ ਦਾ, ਮਹਾਰਾਜ ਦੀ ਬੇਅਦਬੀ ਦੇ ਪੈਰਲਲ ਜਿਹੜਾ ਸੱਚੇ ਸੌਦੇ ਨੂੰ ਬਚਾਉਣ ਦਾ ਜਾਂ ਜਿਹਨੇ ਮਹਾਰਾਜ ਦਾ ਸਵਾਂਗ ਰਚਿਆ ਸੀ, ਬੇਅਦਬੀ ਵੀ ਉਹਨਾਂ ਨੇ ਕੀਤੀ ਹੈ ਨਾ।
ਹਾਂਜੀ।
ਉਹ ਤਾਂ ਸਾਰਾ ਖੁੱਲ੍ਹ ਕੇ ਹੀ ਆ ਗਿਆ। ਉਹ ਕਲੇਰ ਨੇ ਦੱਸਤਾ ਜੀ ਵੀ ਮੇਨ ਰੀਜ਼ਨ ਇਹ ਹੈ ਵੀ ਉਹ ਹੈ ਨਾ, ਜਦੋਂ ਬੰਦੇ ਉਹਨਾਂ ਨੂੰ ਬਚਾਉਣ ਦੇ ਵਿੱਚ ਰਹੇ ਹੈ। ਖੈਰ ਸਾਡਾ ਤਾਂ ਉਹਨਾਂ ਨੂੰ ਦੇਖੋ ਸਜ਼ਾ ਦੇਣਾ ਜਾਂ ਕਹਿਣਾ, ਉਹ ਤਾਂ ਕੌਮ ਨੇ ਹੀ ਦੇ ਦਿੱਤੀ ਹੈ। ਜਿੱਥੇ ਹੁਣ ਉਹ ਹਾਸ਼ੀਏ ਤੇ ਪਹੁੰਚ ਚੁੱਕੇ ਹੈ, ਇਹ ਉਹਨਾਂ ਗੱਲਾਂ ਕਰਕੇ ਹੀ ਹੈ।
ਨਹੀਂ, ਤੁਸੀਂ ਇਹ ਕਹਿ ਰਹੇ ਹੋ ਨਾ ਕਿ ਜਿਵੇਂ ਅਕਾਲੀ ਦਲ ਵਾਲੇ ਬੰਦੇ ਜੇ ਕੋਈ ਦਾਗੀ ਹੋਣਗੇ ਤਾਂ ਅਸੀਂ ਉਹਨਾਂ ਨੂੰ ਐਂਟਰੀ ਨਹੀਂ ਦੇਵਾਂਗੇ।
ਹਾਂਜੀ, ਨਹੀਂ ਦੇਵਾਂਗੇ।
ਠੀਕ ਹੈ, ਤੁਸੀਂ ਦਰਵਾਜ਼ਾ ਤਾਂ ਬੰਦ ਕਰ ਦਿੱਤਾ, ਪਰ ਇੱਕ ਬਾਰੀ ਖੁੱਲ੍ਹੀ ਰੱਖ ਰਹੇ ਹੋ ਕਿ ਜੇ ਕੋਈ ਸਾਫ਼ ਅਕਸ਼ ਵਾਲਾ ਹੋਏਗਾ ਤਾਂ ਉਹਨੂੰ ਆਉਣ ਵੀ ਦੇਵਾਂਗੇ।
ਹਾਂਜੀ, ਨਹੀਂ ਬਿਲਕੁਲ
ਫਿਰ ਉਹ ਤਾਂ ਇਹ ਆਮ ਤੌਰ ਤੇ ਹੁੰਦਾ ਵੀ ਜੇ ਕੋਈ ਕਾਸੇ 'ਚ ਵੀ ਫੜਿਆ ਗਿਆ ਤੇ ਜੇ ਉਹ ਬੀਜੇਪੀ ਚ ਆ ਰਿਹਾ ਤਾਂ ਉੱਥੇ ਦੁੱਧ ਧੋਤਾ ਹੋ ਜਾਂਦਾ। ਤੁਹਾਡੀ ਪਾਰਟੀ 'ਚ ਐਂ ਤਾਂ ਨਹੀਂ ਹੋਊਗਾ ਵੀ ਜੇ ਸਾਡੇ ਕੋਲੇ ਆ ਗਿਆ ਤਾਂ ਓਕੇ ਹੈ।
ਨਹੀਂ ਜੀ, ਸਾਡੇ 'ਚ ਨਹੀਂ ਐਵੇਂ ਹੋਏਗਾ। ਨਹੀਂ ਨਹੀਂ ਜੀ, ਸਾਡੇ 'ਚ ਨਹੀਂ ਹੋਏਗਾ। ਸਾਨੂੰ ਪਤਾ ਹੈ ਵੀ ਕਿਹੜੇ ਬੰਦੇ ਦਾਗੀ ਆ, ਕਿਹਨਾਂ ਤੇ ਇਲਜ਼ਾਮ ਲੱਗ ਰਹੇ ਆ, ਕਿਹਨਾਂ ਦਾ ਮੇਨ ਰੋਲ ਸੀ।
ਉਹਦਾ ਕ੍ਰਾਈਟੇਰੀਆ ਉਹਦਾ ਰੂਟੀਨ
ਉਹ ਤਾਂ ਅਕਾਲ ਤਖਤ ਸਾਹਿਬ ਤੇ ਸਾਰਾ ਜ਼ਾਹਿਰ, ਜੱਗ ਜ਼ਾਹਿਰ ਹੀ ਹੋ ਗਿਆ।